ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਤੁਹਾਡੇ ਸਾਹਮਣੇ ਬਹੁਤ ਵੱਡਾ ਖੁਲਾਸਾ ਕਰਨ ਜਾ ਰਹੇ ਹਾਂ, ਤਾਂ ਤੁਹਾਨੂੰ ਵੈਸੇ ਤਾਂ ਯਕੀਨ ਨਹੀਂ ਹੋਣਾ ਸੀ, ਪਰ ਜਿਹੜੀਆਂ ਬਿਲਕੁਲ ਸਾਫ਼ ਤਸਵੀਰਾਂ ਵੀਡੀਓ ਕਾਲ ਦੇ ਉੱਪਰ ਨਜ਼ਰ ਆਉਣਗੀਆਂ, ਪੰਜਾਬ ਦਾ ਇਹ ਗੁਰਸਿੱਖ ਨੌਜਵਾਨ ਜਿਹੜਾ ਕਿ ਤੁਹਾਡੇ ਸਾਹਮਣੇ ਪੂਰਾ ਖੁਲਾਸਾ ਕਰੂਗਾ। ਤਾਂ ਸੰਤ ਢੱਡਰੀਆਂ ਵਾਲੇ ਤੇ Ranjit singh dhadrian wale, ਉਹਨਾਂ ਤੇ ਇਲਜ਼ਾਮ ਬੜੇ ਗੰਭੀਰ ਲੱਗ ਚੁੱਕੇ ਨੇ, ਕਿਉਂਕਿ ਵੀਡੀਓ ਕਾਲ ਦੇ ਉੱਤੇ ਜਿਹੜਾ ਕੁਝ ਦਿਖਾ ਰਹੇ ਨੇ ਤਾਂ ਉਹ ਤੁਹਾਡੇ ਸਾਹਮਣੇ ਮੈਂ ਰੱਖਣ ਜਾ ਰਿਹਾ। ਪਰ ਮੇਰੀ ਇੱਕ ਅਪੀਲ ਹੈ ਵੀ ਜਿਹੜੀ ਕੋਈ ਸਾਡੀ ਭੈਣ ਜਾਂ ਕੋਈ ਮਾਂ ਇਹ ਚੈਨਲ ਤੇ ਆਪਣੇ ਤੇ ਵੀਡੀਓ ਇਹ ਦੇਖ ਰਹੀ ਹੈ, ਅੱਜ ਦੀ ਗੱਲ ਕਰਦਾ ਮੈਂ ਸਿਰਫ ਇਸ ਵੀਡੀਓ ਦੀ, ਉਹ ਨਾ ਦੇਖੇ, ਕਿਉਂਕਿ ਜਿਹੜੇ ਇਹ ਸੱਚ ਨੇ ਉਹ ਸਾਹਮਣੇ ਲਿਆਉਣ ਦੇ ਲਈ ਸਾਨੂੰ ਕੁਛ ਨਾ ਕੁਛ ਤਸਵੀਰਾਂ ਦਿਖਾਉਣੀਆਂ ਪੈਣਗੀਆਂ। ਇਹ ਬਲਰ ਕਰਕੇ ਦਿਖਾਵਾਂਗੇ ਥੋੜਾ ਜਿਹਾ, ਪਰ ਫਿਰ ਵੀ ਮੇਰੀ ਅਪੀਲ ਆ ਵੀ ਸਾਡੀਆਂ ਭੈਣਾਂ ਤੇ ਸਾਡੀਆਂ ਮਾਵਾਂ ਇਸ ਵੀਡੀਓ ਨੂੰ ਨਾ ਦੇਖਣ, ਤਾਂ ਜਿਹੜੇ ਸਾਡੇ ਪੰਜਾਬ ਦੇ ਬਾਕੀ ਬਜ਼ੁਰਗ, ਭਰਾ, ਬੱਚੇ ਜੋ ਵੀ ਆ ਦੇਖ ਸਕਦੇ ਨੇ, ਕਿਉਂਕਿ ਸੱਚ ਆ ਜਿਹੜਾ ਉਹ ਤਾਂ ਸਾਹਮਣੇ ਇੱਕ ਦਿਨ ਆਉਣਾ ਹੀ ਸੀ। ਮੀਡੀਆ ਵੀ ਦਿਖਾ ਦਿੰਦਾ ਤੇ ਮੀਡੀਆ ਤੇ ਇਹ ਦਿਖਾਈਆਂ ਵੀ ਨੇ। ਤਾਂ ਅੱਜ ਮੈਂ ਤੁਹਾਡੇ ਸਾਹਮਣੇ ਜਿਹੜਾ ਖੁਲਾਸਾ ਕਰਨ ਜਾ ਰਿਹਾ, ਉਹਦੇ ਨਾਲ ਕੱਲਾ ਢੱਡਰੀਆਂ ਵਾਲਾ ਹੀ ਨਹੀਂ, ਦੇਖੋ ਉਹਦਾ ਜਿਹੜਾ ਡੇਰਾ ਉਹ ਵੀ ਸੇਲ ਹੋਣ ਜਾ ਰਿਹਾ, ਇਹ ਵੀ ਤੁਹਾਨੂੰ ਮੈਂ ਦਿਖਾਊਂਗਾ। ਪਰ ਪਹਿਲਾਂ ਤੁਸੀਂ ਇਹ ਤਸਵੀਰਾਂ ਦੇਖੋ, ਲਾਈਵ ਵੀਡੀਓ ਹੈ, ਵੀਡੀਓ ਕਾਲ ਹੈ। ਇੱਕ ਜਨਾਨੀ ਹੈ, ਜਾਣੀ ਕੁਛ ਹਿਸਾਬ ਜਿਹਦੀ ਉਮਰ ਹੈ ਇਹਦੀ, ਇਹਦੇ ਵਿੱਚ ਵੀ ਦੱਸ ਰਹੇ ਨੇ, ਤਾਂ ਉਹਨੂੰ ਕੀ ਮਜਬੂਰੀ ਪਈ ਹੈ ਤੇ ਸੰਤਾਂ ਦਾ ਜਿਹੜਾ ਇਹ ਚਿਹਰਾ ਹੈ, ਇਹ ਤੁਹਾਡੇ ਸਾਹਮਣੇ ਲਾਈਵ ਤਸਵੀਰਾਂ ਦੇਖ ਲਓ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ, ਧਿਆਨ ਨਾਲ ਸੁਣਨਾ ਤੇ ਦੇਖਣਾ।
ਜਦੋਂ ਰੋਜ਼ ਨਵੇਂ ਤੋਂ ਨਵੇਂ ਕਿਸੇ ਨਾ ਕਿਸੇ ਪ੍ਰਚਾਰਕ ਦਾ, ਕਿਸੇ ਨਾ ਕਿਸੇ ਭਾਈ ਸਾਹਿਬ ਦਾ, ਕਿਸੇ ਸੰਤ ਦਾ ਕਾਂਡ ਸਾਹਮਣੇ ਆਉਂਦਾ ਹੈ। ਸੋ ਅੱਜ ਦੀ ਇਸ ਵੀਡੀਓ 'ਚ ਬਹੁਤ ਵੱਡੇ ਇੱਕ ਭਾਈ ਸਾਹਿਬ ਦਾ, ਜਿਹਨੂੰ ਪਿੱਛੇ ਆਪਾਂ ਢਾਈ ਸਾਹਿਬ ਵੀ ਆਂਦੇ ਰਹੇ ਹਾਂ, ਉਹਦਾ ਕਾਂਡ ਸਾਹਮਣੇ ਆਇਆ। Ranjit singh dhadrian wale, ਉਹਦੇ ਨਾਲ ਉਹਦਾ ਸਾਥੀ ਬਿੱਟੂ ਕਰਕੇ ਬੜਾ ਮਸ਼ਹੂਰ ਆ। ਬਿੱਟੂ ਦੇ ਕਿੱਸੇ ਪਹਿਲਾਂ ਵੀ ਕਾਫੀ ਜ਼ਿਆਦਾ ਚਰਚਿਤ ਰਹੇ ਆ। ਅੱਜ ਬਿੱਟੂ ਦੀਆਂ ਅਸ਼ਲੀਲ ਤਸਵੀਰਾਂ ਕਿਸੇ ਬੀਬੀ ਦੇ ਨਾਲ ਉਹ ਸਾਡੇ ਕੋਲ ਪਹੁੰਚੀਆਂ ਨੇ ਤੇ ਬਹੁਤ ਹੀ ਅਲਫ ਤਸਵੀਰਾਂ ਨੇ, ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਇੰਨਾ ਗੰਦ ਪਾਇਆ ਇਹਨਾਂ ਨੇ, ਇੰਨਾ ਗੰਦ ਪਾਇਆ। ਇਹ ਤਸਵੀਰਾਂ ਦੀ ਪੁਸ਼ਟੀ ਵੀ ਹੋ ਚੁੱਕੀ ਆ ਕਿ ਇਹ ਬਿੱਟੂ ਦੀਆਂ ਹੀ ਤਸਵੀਰਾਂ ਨੇ।
ਉਹ ਜਿਹੜੀ ਬੀਬੀ ਆ ਜਿਹਦੀਆਂ ਤਸਵੀਰਾਂ ਨੇ, ਉਹਦੇ ਬਾਰੇ ਵੀ ਕਾਫੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਚੁੱਕੀ ਆ। ਦੋ ਤਿੰਨ ਗੱਲਾਂ ਕਰਨੀਆਂ ਇਸ ਵੀਡੀਓ ਦੇ ਵਿੱਚ, ਧਿਆਨ ਨਾਲ ਸੁਣਿਓ। ਇੱਕ ਇਹਨੇ ਜਿਹੜਾ ਆਪਣਾ ਅਮਰੀਕਾ ਦੇ ਵਿੱਚ ਸਿੱਖ ਲਰਨਿੰਗ ਸੈਂਟਰ ਦੇ ਨਾਂ ਤੇ ਆਪਣਾ ਡੇਰਾ ਬਣਾਇਆ ਸੀ, ਉਹਦੇ ਵੀ ਤਗੜੇ ਖੁਲਾਸੇ ਹੋਏ ਨੇ ਤੇ ਗੁਪਤ ਸੂਚਨਾ ਬੜੀ ਤਗੜੀ ਮਿਲੀ ਆ। ਧਿਆਨ ਨਾਲ ਸੁਣਨ ਜਿਹੜੇ ਢੱਡਰੀਆਂ ਵਾਲੇ ਨੂੰ ਸੁਣਦੇ ਨੇ, ਜਿਹੜੇ ਉਹਨੂੰ ਰੱਬ ਮੰਨਦੇ ਆ, ਉਹ ਇਹ ਗੱਲ ਧਿਆਨ ਨਾਲ ਸੁਣ ਲੈਣ। ਸਭ ਤੋਂ ਪਹਿਲਾਂ ਬਲਰ ਕਰਕੇ ਤਸਵੀਰਾਂ ਦਿਖਾਵਾਂਗਾ। ਸਭ ਤੋਂ ਪਹਿਲਾਂ ਤਸਵੀਰਾਂ ਦੇਖੋ, Ranjit singh dhadrian wale Bhai Sahib ਜਿਹੜਾ ਆਪਣੇ ਆਪ ਨੂੰ ਕਹਿੰਦਾ ਹੈ, ਉਹਦੇ ਚੇਲੇ ਦੀਆਂ ਕਿਸੇ ਬੀਬੀ ਦੇ ਨਾਲ ਤਸਵੀਰਾਂ ਜਿਹੜੀਆਂ ਉਹ ਸਾਹਮਣੇ ਆ ਚੁੱਕੀਆਂ ਨੇ। ਸਭ ਤੋਂ ਪਹਿਲਾਂ ਕਿਹਾ ਤਸਵੀਰ ਦੇਖੋ, ਜਿਹੜੇ ਕਿ ਇਹਦੇ ਫੋਨ ਦੇ ਉੱਤੇ ਇਹਨੇ ਸਕਰੀਨਸ਼ਾਟ ਲਏ ਸੀ, ਤੇ ਇਹ ਤਸਵੀਰ ਦੇ ਵਿੱਚ ਬਿੱਟੂ ਦਾ ਚਿਹਰਾ ਸਾਫ਼ ਨਜ਼ਰ ਆ ਰਿਹਾ ਹੈ ਤੇ ਬੀਬੀ ਜੋ ਕੁਝ ਦਿਖਾ ਰਹੀ ਹੈ ਮੈਂ ਮੂੰਹ ਤੋਂ ਬੋਲ ਕੇ ਨਹੀਂ ਦੱਸਣਾ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਅਗਲੀ ਤਸਵੀਰ ਦੇ ਵਿੱਚ ਜਿਹੜਾ ਬਿੱਟੂ ਹੈ ਉਹ ਜੋ ਕੁਝ ਦਿਖਾ ਰਿਹਾ ਉਹ ਤੁਹਾਡੇ ਸਾਹਮਣੇ ਹੈ। ਉਹ ਹੁਣ ਮੈਂ ਮੂੰਹ ਤੋਂ ਕੀ ਬੋਲਾਂ, ਸਾਡੀਆਂ ਬੀਬੀਆਂ ਭੈਣਾਂ ਵੀਡੀਓ ਦੇਖਦੀਆਂ ਨੇ, ਜੇ ਤੇ ਦੇਖਦੀਆਂ ਤੁਸੀਂ ਵੀਡੀਓ ਛੱਡ ਦਿਓ, ਕੋਈ ਹੋਰ ਵੀਡੀਓ ਦੇਖ ਲਓ। ਇਹ ਬੀਬੀਆਂ ਭੈਣਾਂ ਦੀ ਵੀਡੀਓ ਦੇਖਣ ਵਾਲੀ ਨਹੀਂ ਹੈਗੀ। ਧਿਆਨ ਨਾਲ ਦੇਖੋ ਆ ਬੀਬੀ ਕੀ ਦਿਖਾ ਰਹੀ ਆ, ਇਹ ਵੀ ਇਸ ਤਸਵੀਰ ਦੇ ਵਿੱਚ ਦੇਖ ਲਓ, ਤੇ ਬਿੱਟੂ ਕੀ ਦਿਖਾ ਰਿਹਾ ਉਹ ਵੀ ਦੇਖ ਲਓ। ਅਗਲੀ ਤਸਵੀਰ ਦੇ ਵਿੱਚ ਫੇਰ ਬੀਬੀ ਸਾਹਮਣੇ ਆਪਣਾ ਕੋਈ ਬਾਡੀ ਦਾ ਪਾਰਟ ਦਿਖਾ ਰਹੀ ਆ ਤੇ ਉਧਰ ਬਿੱਟੂ ਦੇਖ ਰਿਹਾ, ਇਹ ਵੀ ਦੇਖ ਲਓ। ਹੁਣ ਬਿੱਟੂ ਖਿੜਖਿੜ ਕੇ ਹੱਸਦਾ ਪਿਆ ਤੇ ਬੀਬੀ।
ਗੱਲ ਇਹ ਆ ਵੀ ਜਿਵੇਂ ਹੁਣ ਤਸਵੀਰਾਂ ਨੇ ਇਹ ਵਾਇਰਲ ਹੋ ਚੁੱਕੀਆਂ ਨੇ, ਦਰਅਸਲ ਇਹ ਮੀਡੀਆ ਤੇ ਆ ਚੁੱਕੀਆਂ ਨੇ, ਇਹ ਪਹਿਲਾਂ ਕਈ ਸਾਲ ਪੁਰਾਣੀਆਂ ਤਸਵੀਰਾਂ ਨੇ, ਪਰ ਅੱਜ ਉਹਨਾਂ ਦਾ ਸੱਚ ਹੈ ਜਿਹੜਾ ਉਹ ਸਾਹਮਣੇ ਆ ਗਿਆ। ਤੇ Ranjit singh dhadrian wale ਤੇ ਬਲਾਤਕਾਰ ਦਾ ਜਿਹੜਾ ਆਰੋਪ ਵੀ ਲੱਗ ਚੁੱਕਿਆ, ਸੀਬੀਆਈ ਜਾਂਚ ਦੀ ਮੰਗ ਵੀ ਕੀਤੀ ਗਈ ਆ। ਉਹਨਾਂ ਨੇ ਖੁਦ ਵੀ ਕਿਹਾ ਵੀ ਮੇਰੇ ਤੋਂ ਚਾਹੇ ਮੇਰੀ ਵੱਡੀ ਤੋਂ ਵੱਡੀ ਜਾਂਚ ਕਰਾ ਲਓ, ਜਿਹੜੀ ਸੀਬੀਆਈ ਤੋਂ ਵੀ ਉੱਪਰ ਹੁੰਦੀ ਹੈ। ਤਾਂ ਸਵਾਲ ਇਹ ਉੱਠਦੇ ਨੇ ਵੀ ਜਿਹੜਾ ਹੁਣ ਇਹਦਾ ਬਿਲਕੁਲ ਨਜ਼ਦੀਕੀ ਬੰਦਾ ਬਿੱਟੂ, ਉਹਦਾ ਜਿਹੜਾ ਤੁਹਾਡੇ ਸਾਹਮਣੇ ਨਜ਼ਰ ਆਇਆ ਚਿਹਰਾ, ਉਹ ਵੀ ਇੱਕ ਗੁਰਸਿੱਖ ਬਾਣੇ ਦੇ ਵਿੱਚ ਹੈ। ਤਾਂ ਦੂਜੇ ਪਾਸੇ ਆਰੋਪ ਢੱਡਰੀਆਂ ਵਾਲੇ ਤੇ ਵੀ ਨੇ ਵੀ ਇਹ ਇੱਕ ਜਿਹੜੀ ਕਿ ਉਹ ਕੁੜੀ ਸੀ, ਉਹ ਜਿਹੜਾ ਦੀਵਾਨ ਹਾਲ ਹੈ ਪਟਿਆਲਾ ਰੋਡ ਦੇ ਉੱਪਰ, ਮੈਂ ਗਿਆ, ਮੈਂ ਕਈ ਵਾਰ ਗਿਆ, ਤਾਂ ਉਹਦੇ ਗੇਟ ਦੇ ਬਾਹਰ ਉਹ ਦੱਸਦੇ ਨੇ ਵੀ ਉਹਨੇ ਜ਼ਹਿਰ ਖਾ ਲਿਆ ਸੀ। ਪਰ ਜਿਹੜੇ ਉਹਦੇ ਘਰ ਦੇ ਮੈਂਬਰ ਨੇ ਕੁੜੀ ਦੇ, ਉਹ ਕਹਿੰਦੇ ਨੇ ਇਹਨੇ ਜ਼ਹਿਰ ਜਾਣਬੁੱਝ ਕੇ ਦਿੱਤਾ। ਤਾਂ ਹੁਣ ਦੇਖੋ ਵੀ ਜਿਹੜਾ ਬੰਦਾ ਅਹਿਮ ਰੋਲ ਨਿਭਾ ਰਿਹਾ ਨਾਲ ਰਹਿ ਕੇ, ਇਹੋ ਜਿਹੀਆਂ ਗੱਲਾਂ ਬਾਤਾਂ ਬਾਤਾਂ ਆਉਂਦੀਆਂ ਸਾਹਮਣੇ ਆਉਂਦੀਆਂ ਨੇ, ਅਸ਼ਲੀਲ ਵੀਡੀਓ ਆਉਂਦੀਆਂ ਨੇ। ਤਾਂ ਹੁਣ ਤੁਸੀਂ ਦੱਸੋ ਵੀ ਜਿਹੜਾ ਨਾਲ ਦਾ ਬੰਦਾ ਉਹ ਕਰ ਰਿਹਾ ਤੇ ਫਿਰ ਇਹ ਕਿਉਂ ਨਹੀਂ? ਜਿਹੜੇ ਬੰਦੇ ਦੀ ਸੰਗਤ ਸਹੀ ਹੈ ਤਾਂ ਉਹਦੇ ਚੇਲੇ ਚਪਟੇ, ਉਹਦੇ ਯਾਰ ਦੋਸਤ ਵੀ ਸਹੀ ਹੋਣਗੇ। ਇਹ ਤਾਂ ਸਵਾਲ ਉੱਠਦਾ ਨਾ। ਤਾਂ ਹੁਣ ਜਿਹੜਾ ਬੰਦਾ, ਹੁਣ ਮੰਨ ਲਓ ਆਪਾਂ ਗੁਰਦੁਆਰੇ ਜਾਂਦੇ ਆ, ਮੱਥਾ ਟੇਕਦੇ ਆ, ਤਾਂ ਉੱਥੇ ਉਹੋ ਜਿਹੀ ਪ੍ਰੇਰਣਾ ਤਾਂ ਮਿਲੂਗੀ। ਘਰੇ ਆ ਕੇ ਵੀ ਪੜਾਂਗੇ ਬਾਣੀ ਆਪਾਂ, ਸੌ ਕੁਛ ਕਰਦਾ ਬੰਦਾ, ਉਹ ਧਿਆਨ ਹੀ ਨਹੀਂ ਹੁੰਦਾ ਬੰਦੇ ਦਾ ਹੋਰ ਗਲਤ ਪਾਸੇ।
ਪਰ ਜਿਹੜਾ ਹੁਣ ਇਹ ਬਿੱਟੂ ਨਾਂ ਦਾ ਬੰਦਾ, ਇਹ ਬਿਲਕੁਲ ਸਾਰੀ ਦੁਨੀਆ ਨੂੰ ਪਤਾ, ਇਹਦਾ ਜਮਾ ਖਾਸ ਬੰਦਾ, ਉਹਦੇ ਨਾਲ ਉਹਨਾਂ ਦੀਆਂ ਤਸਵੀਰਾਂ ਵੀ ਨੇ, ਬਹੁਤ ਸਾਰੀਆਂ ਵੀਡੀਓ ਵੀ ਨੇ, ਵੈਸੇ ਵੀ ਸਾਡੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ। ਪਰ ਹੁਣ ਜਿਹੜੀ ਇਹ ਵੀਡੀਓ ਆ, ਇਹ ਵੀਡੀਓ ਕਾਲ ਦੇ ਉੱਪਰ ਉਹ ਕੀ ਕਰ ਰਿਹਾ ਸੀ, ਇਹ ਤੁਹਾਡੇ ਸਾਹਮਣੇ ਮੈਂ ਆਪਣੇ ਮੰਨੀ ਆਪਣੇ ਸ਼ਬਦਾਂ ਦੇ ਨਾਲ ਨਹੀਂ ਕਹਿੰਦਾ, ਇਹ ਤੁਸੀਂ ਵੇਖਿਆ ਵੀ ਹੈ ਤੇ ਸੁਣਿਆ ਵੀ ਹੈ। ਤਾਂ ਜਿਹੜੇ ਹੁਣ ਮੈਨੂੰ ਇੱਕ ਮੈਂ ਵੀਡੀਓ ਪਾਈ ਸੀ ਸੰਤ Ranjit singh dhadrian wale ਤੇ, ਸੰਤ ਕਹਿਣ ਨੂੰ ਜੀ ਨਹੀਂ ਕਰਦਾ ਵੈਸੇ, ਸਾਡੇ ਲੋਕ ਕਹਿੰਦੇ ਚਲੋ ਚਲੋ ਕੋਈ ਗੱਲ ਨਹੀਂ, ਪਰ ਜਿਹੜਾ ਇਹ ਸੱਚ ਹੈ ਇਹ ਜਦੋਂ ਸਾਹਮਣੇ ਆਉਂਦਾ ਉਹ ਵੀ ਦੇਖਣ ਵੀ ਜਿਹਦੇ ਤੁਸੀਂ ਅੰਨੇ ਭਗਤ ਬਣੇ ਹੋ ਤੇ ਉਸ ਬੰਦੇ ਦੇ ਦੋਸਤਾਂ ਦੀਆਂ ਤੇ ਉਸ ਬੰਦੇ ਦੇ ਉੱਤੇ ਆਰੋਪ ਲੱਗਦੇ ਨੇ ਜਿਹੜੇ, ਉਹ ਕੀ ਕਹਿੰਦੇ ਨੇ, ਇਹ ਤਸਵੀਰਾਂ ਕੀ ਕਹਿੰਦੀਆਂ ਸੀ। ਤਾਂ ਇਹ ਸਾਰੀ ਕਹਾਣੀ ਆ ਜਿਹੜੇ ਬਾਬੇ ਨੇ, ਇਹ ਦਰਅਸਲ ਬਾਬੇ ਦੇ ਭੇਸ ਦੇ ਵਿੱਚ ਭੇੜੀਏ ਨੇ, ਇੱਕ ਭੇੜੀਏ ਨੇ, ਜਦੋਂ ਮੌਕਾ ਮਿਲਦਾ ਇਹਨਾਂ ਨੂੰ ਉਦੋਂ ਇਹ ਆਪਣਾ ਸ਼ਿਕਾਰ ਵੀ ਕਰਦੇ ਨੇ, ਔਰ ਦੂਜੇ ਪਾਸੇ ਜਦੋਂ ਇਹ ਫੜੇ ਜਾਂਦੇ ਨੇ ਉਦੋਂ ਵੱਡੀਆਂ ਵੱਡੀਆਂ ਸਫਾਈਆਂ ਵੀ ਦਿੰਦੇ ਨੇ, ਇੱਥੋਂ ਤੱਕ ਕਿ ਬੰਦੇ ਵੀ ਮਰਵਾ ਦਿੱਤੇ ਜਾਂਦੇ ਨੇ। ਜਿਵੇਂ ਕਿ ਛਤਰਪਤੀ ਪੱਤਰਕਾਰ ਸਰਸੇ ਵਾਲੇ ਸਾਧ ਨੇ ਮਰਵਾਇਆ। ਉਸ ਤੋਂ ਬਾਅਦ ਗੁਪਤਾ ਨਾਂ ਦਾ ਇੱਕ ਬੰਦਾ ਉਹਦੀ ਘਰ ਵਾਲੀ ਜਿਹੜੀ ਕਿ ਹਨੀਪ੍ਰੀਤ, ਉਹਨੂੰ ਆਪ ਲੈ ਕੇ ਬਹਿ ਗਿਆ, ਇਹ ਤੁਹਾਨੂੰ ਪਤਾ। ਤਾਂ ਇਹ ਸਾਰੀਆਂ ਕਹਾਣੀਆਂ ਨੇ, ਜਦੋਂ ਕੋਈ ਸਾਹਮਣੇ ਆਉਂਦਾ ਸੱਚ। ਤਾਂ ਹੁਣ ਪਿੱਛੇ ਇਹ ਦੇਖ ਲਓ, ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇੱਕ ਬੰਦਾ ਫੜਿਆ ਸਾਧ, ਤਾਂ ਉਹ ਕਹਿੰਦਾ ਵੀ ਮੇਰੇ ਨਾਲ ਯਾਨੀ ਪੈਸਾ ਟਕਾ ਲੈ ਦੇ ਕੇ ਤੂੰ ਚੁੱਪ ਕਰ ਜਾ ਤੇ ਮੈਂ ਤੈਨੂੰ ਪੈਸੇ ਦੇ ਦੂੰਗਾ, ਜਦੋਂ ਤੂੰ ਆਇਆ ਕਰੇਂਗਾ ਮੇਰੇ ਡੇਰੇ 'ਚ ਮੈਂ ਤੈਨੂੰ ਗੱਦੀ ਛੱਡ ਦਿਆ ਕਰੂੰ ਸਭ ਦੇ ਸਾਹਮਣੇ। ਇਹ ਮਤਲਬ ਆਫਰ ਧਰਤਾ ਸੀ ਉਹਦੇ ਸਾਹਮਣੇ, ਪਰ ਨਹੀਂ, ਉਹ ਅਸਲੀ ਸਿੰਘ, ਉਹਨੇ ਉਸ ਦਾ ਜ਼ਮੀਰ ਨਹੀਂ ਵਿਕਿਆ। ਉਹ ਜਿਵੇਂ ਕਹਿੰਦਾ ਸੀ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਾ, ਸਾਡਾ ਸਤਿਕਾਰਯੋਗ ਬਹੁਤ ਉੱਚ ਕੋਟੀ ਦੇ ਸੰਤ, ਸਿੱਖ ਕੌਮ ਦਾ ਯੋਧਾ, ਕਿ ਮੈਂ ਜ਼ਮੀਰ ਦੇ ਮਰੇ ਨੂੰ ਮੌਤ ਸਮਝਦਾ, ਮੈਂ ਇਨਸਾਨ ਦੀ ਮੌਤ ਨੂੰ ਮੌਤ ਨਹੀਂ ਸਮਝਦਾ। ਜਦੋਂ ਜ਼ਮੀਰ ਮਰਦਾ ਇਨਸਾਨ ਉਦੋਂ ਹੀ ਮਰਦਾ। ਤਾਂ ਇਹ ਗੱਲਾਂ ਨੇ ਵੀ ਜਦੋਂ ਕਿਸੇ ਦਾ ਜ਼ਮੀਰ ਜਾਗਦਾ ਉਹ ਤਾਂ ਮੁਕਾਬਲਾ ਕਰਦਾ। ਤਾਂ ਤੁਸੀਂ ਹੁਣ ਜਿਹੜੇ ਮੈਨੂੰ ਕਹਿੰਦੇ ਸੀ ਵੀ ਕਮੈਂਟਾਂ ਦੇ ਵਿੱਚ ਮੈਂ ਇੱਕ ਵੀਡੀਓ ਪਾਈ ਸੀ ਵੀ ਤੂੰ ਝੂਠ ਮਾਰਦਾ, ਬਕਵਾਸ ਹੈ, ਇਹ ਬਕਵਾਸ ਨਹੀਂ, ਇਹ ਤੁਹਾਡੇ ਸਾਹਮਣੇ ਸਬੂਤ ਹੈ ਬਾਈ ਜੀ। ਤਾਂ ਠੀਕ ਹੈ ਪੰਜਾਬੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਇਹਨਾਂ ਜਿਹੜੇ ਅਖੌਤੀ ਨਿਹੰਗ ਸਿੰਘ ਵੀ ਕਹਾਉਂਦੇ ਨੇ, ਸੰਤ ਵੀ ਕਹਾਉਂਦੇ ਨੇ, ਬਹੁਤ ਵੱਡੇ ਪ੍ਰਚਾਰਕ ਵੀ ਕਹਾਉਂਦੇ ਨੇ, ਅੰਮ੍ਰਿਤਪਾਲ ਤੇ ਦੋਸ਼ ਵੀ ਬੜੇ ਲਾਉਂਦੇ ਨੇ। ਇਹੀ ਢੱਡਰੀਆਂ ਵਾਲਾ ਕਹਿੰਦਾ ਸੀ ਅੰਮ੍ਰਿਤਪਾਲ ਨੂੰ ਵੀ ਹਥਿਆਰਾਂ ਨੂੰ ਪ੍ਰਮੋਟ ਕਰਦਾ ਜੀ, ਗੱਲਾਂ ਬਾਤਾਂ ਦਾ ਦੌਰ ਆਏ ਤਾਂ ਵਿਚਾਰਾਂ ਨਾਲ ਸੁਲਝਾਈਆਂ ਜਾ ਸਕਦੀਆਂ ਗੱਲਾਂ, ਹਥਿਆਰਾਂ ਨਾਲ ਨਹੀਂ। ਤੇ ਮੈਂ ਜਵਾਬ ਦਿੱਤਾ ਸੀ ਵੀ ਗੁਰੂ ਗੋਬਿੰਦ ਸਿੰਘ ਜੀ ਕੋਲ ਰਾਫਲ ਵੀ ਰਹੀ ਹੈ, ਹਥਿਆਰ ਯਾਨੀ ਸ਼ਸਤਰ ਤਲਵਾਰ ਵੀ ਰਹੀ ਹੈ। ਤਾਂ ਇਹ ਸਾਰੀਆਂ ਗੱਲਾਂ ਨੇ, ਇਹ ਪੁੱਠੇ ਰਾਹ ਪਾਉਣ ਵਾਲੇ ਬੰਦੇ ਦੂਜਿਆਂ ਨੂੰ ਸਮਝਾਉਂਦੇ ਨੇ ਯਾਰ। ਅੰਮ੍ਰਿਤਪਾਲ ਤੇ ਸਵਾਲ ਖੜੇ ਕਰਨ ਵਾਲਾ ਅੱਜ ਆਪ ਫਸ ਗਿਆ, ਉਹਦੇ ਸਾਥੀ ਫਸ ਗਏ ਨੇ। ਤੇ ਅੰਮ੍ਰਿਤਪਾਲ ਦੀ ਇੱਕ ਵੀ ਗੱਲ ਕੱਢ ਦੋ ਇਹ ਜੀ, ਤਾਂ ਅਸੀਂ ਆਪਣੇ ਚੈਨਲ ਤੇ ਅੰਮ੍ਰਿਤਪਾਲ ਦੇ ਖਿਲਾਫ ਕੋਈ ਵੀ ਪੋਸਟ ਪਾਉਣੀ ਪਈ ਤਾਂ ਅਸੀਂ ਪਾਵਾਂਗੇ, ਕਿਉਂਕਿ ਸਾਨੂੰ ਪਤਾ ਹੈ ਵੀ ਅੰਮ੍ਰਿਤਪਾਲ ਸਿੰਘ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਕਦਮ ਨਹੀਂ ਚੱਕ ਸਕਦਾ ਜਿਹੜਾ ਯੋਧਾ ਇਹੋ ਜਿਹੀ ਮੁਹਿੰਮ ਚਲਾਉਂਦਾ ਹੋਵੇ ਪੰਜਾਬ ਦੇ ਲੋਕਾਂ ਨੂੰ ਬਚਾਉਣ ਦੇ ਲਈ, ਉਹ ਇਹੋ ਜਿਹੇ ਕਰਮ ਨਹੀਂ ਕਰਦਾ। ਤਾਂ ਮੇਰੀ ਅਪੀਲ ਇਹ ਵੀ ਹੈ ਸੰਤਾਂ ਨੂੰ, ਇਹਨਾਂ ਨੂੰ ਵੀ ਉਸ ਤੇ ਸਵਾਲ ਨਾ ਚੱਕਣ ਯਾਰ। ਜਿਹੜਾ ਅਸਲੀ ਬੰਦਾ ਹੁੰਦਾ ਉਸ ਤੇ ਸਵਾਲ ਉਹੀ ਕਰ ਸਕਦਾ ਜਿਹੜਾ ਆਪ ਸਹੀ ਹੋਵੇ। ਤਾਂ ਤੁਹਾਡੇ ਜਿਹੜੇ ਇਹ ਕਾਲੇ ਚੱਠੇ ਸਾਹਮਣੇ ਆ ਰਹੇ ਨੇ, ਕਾਲੇ ਸੱਚ ਸਾਹਮਣੇ ਆ ਰਹੇ ਨੇ, ਉਹ ਮੈਂ ਲਗਾਤਾਰ ਧਰਦਾ ਰਹੂੰਗਾ। ਠੀਕ ਆ ਪੰਜਾਬੀਓ, ਮਿਲਦੇ ਅਗਲੇ ਟੌਪਿਕ ਤੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦੇਣਾ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਦੇਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।